ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ।
ਅੰਮਾ ਨੇ ਕੁਝ ਨਵਾਂ ਸੋਚ ਵਿਚਾਰ ਕਰਕੇ ਰਾਣਾ ਪ੍ਰਤਾਪ ਨੂੰ ਸਮਝਾ ਆਪਣੇ ਕਮਰੇ ਵਿੱਚ ਭੇਜ ਦਿੱਤਾ ਤੇ ਡੋਰਾ ਨੂੰ ਕਿਹਾ ਕਿ ਉਹ ਲੇਟੀ ਹੀ ਰਹੇ, ਬਾਕੀ ਉਹ ਆਪੇ ਸਾਂਭ ਲਵੇਗੀ। ਇੰਨੇ ਪ੍ਰੋਗਰਾਮ ਖਤਮ ਹੁੰਦਿਆਂ ਹੀ ਕੰਵਰ ਪ੍ਰਤਾਪ ਉੱਥੋਂ ਉੱਠ ਕੇ ਡੋਰਾ ਦੇ ਤੇ ਅੰਮਾ ਵੱਲ ਆਇਆ। ਦੁਰਗਾ ਵੀ ਉਸਦੇ ਨਾਲ ਹੀ ਚਲੀ ਆਈ। ਕੰਵਰ ਨੇ ਡੋਰਾ ਦਾ ਹਾਲ ਚਾਲ ਪੁੱਛਿਆ ਤਾਂ ਉਹ ਅੰਮਾ ਦੇ ਦੱਸੇ ਪਲਾਨ ਅਨੁਸਾਰ ਉਹ ਬੈਠ ਕੇ ਰੋਣ ਲੱਗੀ। ਫਿਰ ਅੰਮਾ ਬੋਲੀ, ਇਸ ਨੂੰ ਨੱਚਣ ਦਾ ਬਹੁਤ ਸ਼ੌਂਕ ਹੈ ਤੇ ਹਵੇਲੀ ਪ੍ਰੋਗਰਾਮ 'ਚ ਹਿੱਸਾ ਲੈਣ ਲਈ ਇਹ ਪੂਰੇ ਮਨ ਨਾਲ ਆਈ ਸੀ ਤੇ ਚੱਕਰ ਆਉਣ ਨਾਲ ਡਿੱਗਣ ਕਾਰਨ ਇਸ ਨੂੰ ਲੱਗ ਰਿਹਾ ਮੈਂ ਹਾਰ ਗਈ ਹਾਂ ਤੇ ਹੁਣ ਕਦੇ ਨਹੀਂ ਨੱਚ ਸਕਾਂਗੀ। ਬਸ ਇੰਨੀ ਕੁ ਗੱਲ 'ਤੇ ਮਨ ਖਰਾਬ ਹੋ ਗਿਆ ਇਸਦਾ। ਭਲਾ ਇੱਕ ਵਾਰੀ ਹਾਰ ਜਾਣ ਨਾਲ ਕੀ ਜ਼ਿੰਦਗੀ 'ਚ ਹੋਰ ਮੌਕੇ ਖਤਮ ਹੋ ਜਾਣਗੇ? ਉਸਨੇ ਦੁਰਗਾ ਵੱਲ ਵੇਖ ਕੇ ਕਿਹਾ। ਦੁਰਗਾ ਇਹ ਸੁਣ ਕੇ ਮੁਸਕਰਾਈ। ਉਸਨੇ ਅੰਮਾ ਨੂੰ ਕਿਹਾ, ਇਸ ਵਿੱਚ ਕੀ ਵੱਡੀ ਗੱਲ ਹੈ, ਇੱਥੇ ਹਵੇਲੀ ਹਰ ਹਫ਼ਤੇ ਨਾਚ ਹੁੰਦਾ, ਜੇ ਇਹਨੇ ਆਪਣਾ ਸ਼ੌਂਕ ਪੂਰਾ ਕਰਨਾ ਤਾਂ ਆ ਜਾਇਆ ਕਰੇ। ਇੰਨਾ ਸੁਣ ਕੇ ਡੋਰਾ ਫਟਾਫਟ ਬੋਲੀ, ਹਾਂ ਮਾਲਕੀਨ, ਮੈਨੂੰ ਮਨਜ਼ੂਰ ਹੈ। ਫਿਰ ਦੁਰਗਾ ਨੇ ਉਸਦਾ ਨਾਮ ਪੁੱਛਿਆ ਤਾਂ ਡੋਰਾ ਚੁੱਪ ਹੋ ਗਈ, ਪਰ ਅੰਮਾ ਨੇ ਉਸਦੇ ਸਿਰ 'ਤੇ ਹੱਥ ਫੇਰ ਕੇ ਕਿਹਾ, जानकी नाम है मेरे लाडो का, बहुत प्यार से रखा हमने इसे। आप चाहे तो मैं भी इसके साथ आ सकती हूँ, वो क्या है ना, ये अकेली नहीं कहीं नहीं जाती। ਡੋਰਾ ਨੇ ਵੀ ਬੜੀ ਭੋਲੀ ਜਿਹੀ ਬਣਦੀ ਐਕਟਿੰਗ ਕੀਤੀ। ਦੁਰਗਾ ਨੇ ਅੰਮਾ ਨੂੰ ਹਾਂ ਕਹਿ ਦਿੱਤੀ। ਕੰਵਰ ਪ੍ਰਤਾਪ ਨੇ ਵੀ ਦੁਰਗਾ ਸਾਹਮਣੇ ਜਾਣਬੁੱਝ ਕੇ ਅੰਮਾ ਨੂੰ ਕਿਹਾ ਕਿ ਤੁਸੀਂ ਇੱਥੇ ਪਿੰਡ ਹੀ ਕੋਈ ਘਰ ਵੇਖ ਲਵੋ, ਉੱਥੇ ਪਹਾੜੀ ਪਾਰ ਔਖਾ ਗਾ ਰਹਿਣਾ, ਸਹੂਲਤਾਂ ਵੀ ਘੱਟ ਹੈ। ਕਿਉਂ ਦੁਰਗਾ? ਉਸਨੇ ਦੁਰਗਾ ਵੱਲ ਵੇਖ ਕੇ ਕਿਹਾ। ਦੁਰਗਾ ਬੋਲੀ, ਹਾਂ ਬੋਲ ਕੇ ਉੱਥੋਂ ਚਲੀ ਗਈ। ਕੰਵਰ ਪ੍ਰਤਾਪ ਵੀ ਉਹਨਾਂ ਵੱਲ ਮੁਸਕਰਾ ਕੇ ਉਸਦੇ ਮਗਰ ਚਲਿਆ ਗਿਆ। ਅੰਮਾ ਤੇ ਡੋਰਾ ਵਾਪਸ ਆਪਣੇ ਪਿੰਡ ਵੱਲ ਆ ਗਈਆਂ। ਡੋਰਾ ਨੇ ਅੰਮਾ ਨੂੰ ਕਿਹਾ ਕਿ ਹੁਣ ਕੀ ਬਣੇਗਾ? ਸੀਮਾ ਨੇ ਉਹਨਾਂ ਨੂੰ ਕੁਝ ਵੀ ਕਰਨ ਲਈ ਮਨ੍ਹਾ ਕੀਤਾ।
ਕੁਝ ਵੀ ਕਰਨ ਲਈ ਮਨ੍ਹਾ ਕਰ ਦਿੱਤਾ ਤਾਂ ਅੰਮਾ ਨੇ ਕਿਹਾ ਕਿ ਉਸ ਦਾ ਡਰਨਾ ਜਾਇਜ਼ ਹੈ, ਉਹ ਇੱਕ ਮਾਂ ਹੈ, ਪਰ ਮੈਂ ਵੀ ਤਾਂ ਇੱਕ ਮਾਂ ਹਾਂ ਜਿਸ ਦਾ ਪੁੱਤ, ਨੂੰਹ ਤੇ ਪੋਤਾ-ਪੋਤੀ ਕਿਸੇ ਦੇ ਇਸ਼ਾਰੇ ਤੇ ਜ਼ਿੰਦਗੀ ਜੀ ਰਹੇ ਨੇ। ਮੈਂ ਆਪਣੇ ਪਰਿਵਾਰ ਦੀ ਜ਼ਿੰਦਗੀ ਉਸ ਜ਼ਾਲਮ ਦੁਰਗਾ ਦੇ ਹੱਥ ਨਹੀਂ ਦੇ ਸਕਦੀ, ਇਸ ਦੇ ਲਈ ਹੁਣ ਭਾਵੇਂ ਉਸ ਦੀ ਜਾਨ ਕਿਉਂ ਨਾ ਚਲੀ ਜਾਏ। ਡੋਰਾ ਨੇ ਅੰਮਾ ਨੂੰ ਹੌਸਲਾ ਦਿੱਤਾ ਕਿ ਉਹ ਵੀ ਉਸਦੇ ਨਾਲ ਹੈ ਤੇ ਹੁਣ ਉਹ ਇਕੱਲੀਆਂ ਨਹੀਂ ਬਲਕਿ ਰਾਣਾ ਪ੍ਰਤਾਪ, ਕੁੰਵਰ ਪ੍ਰਤਾਪ ਤੇ ਪੁਜਾਰੀ ਜੀ ਉਹਨਾਂ ਨਾਲ ਹਨ। ਮਿਲ ਕੇ ਕੋਈ ਰਸਤਾ ਜ਼ਰੂਰ ਕੱਢ ਲੈਣਗੇ। ਚਲੋ, ਇਹ ਤਾਂ ਪਤਾ ਲੱਗਿਆ ਕਿ ਦੁਰਗਾ ਦੇ ਪੇਕੇ ਪਰਿਵਾਰ ਨੂੰ ਕੁਝ ਪਤਾ ਨਹੀਂ ਤੇ ਦੁਰਗਾ ਵੀ ਉਹਨਾਂ ਤੋਂ ਡਰਦੀ ਹਲੇ ਕੁਝ ਨਵਾਂ ਨਹੀਂ ਕਰ ਰਹੀ, ਜਿਸ ਦੇ ਕਾਰਨ ਰਾਣਾ ਪ੍ਰਤਾਪ ਤੇ ਕੁੰਵਰ ਪ੍ਰਤਾਪ ਵੀ ਇੱਕ ਵਾਰ ਤਾਂ ਸੁਰੱਖਿਅਤ ਨੇ, ਪਰ ਜ਼ਿਆਦਾ ਸਮਾਂ ਨਹੀਂ। ਉਹ ਕੁਝ ਵੀ ਕਰਨ ਲਈ ਹੁਣ ਦੇਰ ਨਹੀਂ ਕਰੇਗੀ। ਅਖੀਰ ਆਪਣੀ ਹਕੂਮਤ ਜੋ ਚਲਾਉਣੀ ਹੋਈ। ਹੁਣ ਉਹਨਾਂ ਨੂੰ ਵੀ ਬਹੁਤ ਹਿੰਮਤ ਨਾਲ ਉਸ ਦਾ ਸਾਹਮਣਾ ਕਰਨਾ ਪਊ। ਉਧਰ ਪ੍ਰੋਗਰਾਮ ਖਤਮ ਹੁੰਦਿਆਂ ਦੁਰਗਾ ਦੇ ਮਹਿਮਾਨ ਤੇ ਉਸਦੇ ਘਰ ਦੇ ਮੈਂਬਰ ਵਾਪਸ ਆ ਚੁੱਕੇ ਸਨ। ਦੁਰਗਾ ਆਪਣੇ ਕਮਰੇ ਵਿੱਚ ਕੁਰਸੀ ਤੇ ਬੈਠੀ ਝੂਟੇ ਲੈਂਦੀ ਸੋਚ ਰਹੀ ਸੀ ਕਿ ਹੁਣ ਉਹ ਆਪਣੀ ਮਰਜ਼ੀ ਕਿਵੇਂ ਕਰੇਗੀ। ਉਸਨੇ ਬਾਹਰ ਗਲਤ ਕੰਮ ਹੁੰਦੇ ਵੀ ਇੱਕ ਵਾਰ ਰੋਕ ਦਿੱਤੇ, ਕਬੀਲੇ ਵਾਲਿਆਂ ਨੂੰ ਨੁਕਸਾਨ ਪਹੁੰਚਣਾ ਵੀ ਬੰਦ ਕਰ ਦਿੱਤਾ।
ਵੈਸੇ ਵੀ ਆਸ-ਪਾਸ ਤਾਂ ਕੋਈ ਕਬੀਲਾ ਬਚਿਆ ਹੀ ਨਹੀਂ ਸੀ, ਪਰ ਉਸ ਦਾ ਡੋਰਾ ਤੇ ਵੀ ਧਿਆਨ ਸੀ ਕਿ ਉਹ ਆਏਗੀ ਜ਼ਰੂਰ ਉਸ ਤੱਕ। ਜੇਕਰ ਉਹ ਚਾਹੁੰਦੀ ਤਾਂ ਰਾਣਾ ਪ੍ਰਤਾਪ ਤੇ ਕੁੰਵਰ ਨੂੰ ਹਵੇਲੀ ਵਿੱਚੋਂ ਬਾਹਰ ਕੱਢ ਦਿੰਦੀ, ਪਰ ਹਲੇ ਵੀ ਇੱਕ ਕੰਮ ਉਸ ਦਾ ਰਾਣਾ ਪ੍ਰਤਾਪ ਤੱਕ ਰਹਿ ਗਿਆ ਸੀ, ਜਿਸ ਕਾਰਨ ਉਸ ਦਾ ਚੁੱਪ ਰਹਿਣਾ ਹੀ ਠੀਕ ਸੀ। ਨਹੀਂ ਤਾਂ ਇਹਨਾਂ ਨੂੰ ਬਰਦਾਸ਼ਤ ਕਰਨ ਦੀ ਉਸ ਨੂੰ ਕੋਈ ਲੋੜ ਨਹੀਂ ਸੀ। ਕੀ ਫਾਇਦਾ ਹੋਇਆ ਇਹ ਸਾਰੀ ਦੌਲਤ ਸ਼ੋਹਰਤ ਉਸ ਦੇ ਨਾਮ ਹੋਣ ਦਾ? ਇਹ ਦੋਵੇਂ ਪਿਓ ਪੁੱਤ ਫਿਰ ਵਿੱਚ ਆ ਗਏ। ਕੁਝ ਤਾਂ ਕਰਨਾ ਪਊ ਇਹਨਾਂ ਦਾ। ਉਸਨੇ ਉੱਠ ਕੇ ਆਪਣੇ ਸਾਰੇ ਕਾਗਜ਼ ਪੱਤਰ ਆਪਣੀ ਅਲਮਾਰੀ ਵਿੱਚ ਲੁਕੋ ਦਿੱਤੇ। ਉਹ ਉੱਥੋਂ ਬਾਹਰ ਆ ਗਈ। ਉਸਨੇ ਦੇਖਿਆ ਕਿ ਕੁੰਵਰ ਪ੍ਰਤਾਪ ਆਪਣੇ ਪਿਤਾ ਜੀ ਨੂੰ ਖਾਣਾ ਖਿਲਾ ਰਿਹਾ ਸੀ। ਉਹ ਬਾਹਰੋਂ ਹੀ ਉਹਨਾਂ ਨੂੰ ਨਜ਼ਰ ਅੰਦਾਜ਼ ਕਰਕੇ ਹੇਠਾਂ ਆਪਣੀ ਜਾਦੂ ਨਗਰੀ ਵੱਲ ਚਲੀ ਗਈ। ਕੁੰਵਰ ਪ੍ਰਤਾਪ ਤੇ ਰਾਣਾ ਪ੍ਰਤਾਪ ਦਾ ਧਿਆਨ ਉਸ ਵਿੱਚ ਹੀ ਸੀ। ਉਹ ਦੋਵੇਂ ਖਾਣਾ ਖਾਣ ਦੇ ਬਹਾਨੇ ਇੱਕ ਦੂਜੇ ਕੋਲ ਬੈਠਦੇ। ਉਹ ਦੋਵੇਂ ਖਾਣਾ ਖਾਣ ਦੇ ਬਹਾਨੇ ਇੱਕ ਦੂਜੇ ਕੋਲੇ ਬੈਠਦੇ ਤੇ ਦੁਰਗਾ ਤੇ ਨਜ਼ਰ ਰੱਖਦੇ ਸਨ। ਉਹ ਉਸ ਦੁਰਗਾ ਦੇ ਉਸ ਖਾਸ ਮਹਿਮਾਨ ਬਾਰੇ ਵੀ ਸੋਚ ਰਹੇ ਸਨ ਕਿ ਕੌਣ ਸੀ ਉਹ ਤੇ ਹੁਣ ਕਿੱਥੇ ਹੈ, ਜਾਂ ਤਾਂ ਚਲੀ ਗਈ ਜਾਂ ਇੱਥੇ ਹੀ ਦੁਰਗਾ ਨੇ ਉਸ ਨੂੰ ਲੁਕੋਇਆ ਹੋਵੇਗਾ। ਰਾਣਾ ਪ੍ਰਤਾਪ ਦੇ ਜੋ ਭਰੋਸੇਯੋਗ ਆਦਮੀ ਸਨ, ਉਹ ਹੁਣ ਰਾਣਾ ਪ੍ਰਤਾਪ ਦੇ ਆਉਣ ਨਾਲ ਬਹੁਤ ਖੁਸ਼ ਹੋਏ। ਉਹ ਵੀ ਰਾਣਾ ਪ੍ਰਤਾਪ ਨੂੰ ਦੁਰਗਾ ਤੋਂ ਚੋਰੀ ਕਮਰੇ ਵਿੱਚ ਆ ਕੇ ਉਸ ਨੂੰ ਮਿਲ ਜਾਂਦੇ ਤੇ ਉਹਨਾਂ ਦੀ ਮਦਦ ਦਾ ਵਾਅਦਾ ਕਰਕੇ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਨ ਲੱਗੇ। ਉੱਪਰੋਂ ਉੱਪਰੋਂ ਦੁਰਗਾ ਦਾ ਹੁਕਮ ਵੀ ਮੰਨ ਲੈਂਦੇ। ਹੁਣ ਪ੍ਰਤਾਪ ਰਾਣਾ ਇਕੱਲਾ ਨਹੀਂ ਸੀ। ਉਸਦੇ ਖਾਸ ਆਦਮੀ ਉਸਦੀ ਤੇ ਕੁੰਵਰ ਪ੍ਰਤਾਪ ਦੀ ਰੱਖਿਆ ਵੀ ਕਰਦੇ ਤੇ ਸੀਮਾ ਦੇ ਬੱਚਿਆਂ ਨੂੰ ਵੀ ਧਿਆਨ 'ਚ ਰੱਖਦੇ। ਉਹ ਹਰ ਤਰ੍ਹਾਂ ਦੀ ਖਬਰ ਰਾਣਾ ਪ੍ਰਤਾਪ ਨੂੰ ਦਿੰਦੇ ਰਹਿੰਦੇ, ਕਿਉਂਕਿ ਉਹ ਆਪ ਵੀ ਦੁਰਗਾ ਦੇ ਵਿਹਾਰ ਤੋਂ ਤੰਗ ਸਨ ਤੇ ਦੁਰਗਾ ਨੂੰ ਆਪਣੇ ਬਾਹਰਲੇ ਸੰਬੰਧੀਆਂ ਤੋਂ ਬਿਨਾਂ ਹੋਰ ਕਿਸੇ ਦੀ ਇੱਜ਼ਤ ਦੀ ਪਰਵਾਹ ਨਹੀਂ ਸੀ। ਦੁਰਗਾ ਉਹਨਾਂ ਨੂੰ ਕਈ ਵਾਰੀ ਜਲੀਲ ਵੀ ਕਰ ਚੁੱਕੀ ਸੀ। ਸੀਮਾ ਹੁਣ ਹਵੇਲੀ ਵਿੱਚ ਰਹਿ ਕੇ ਆਪਣੇ ਬੱਚਿਆਂ ਨੂੰ ਸਾਂਭ ਰਹੀ ਸੀ। ਉਹ ਮੰਗਲ ਕੋਲ ਵੀ ਜਾ ਆਉਂਦੀ, ਉਸ ਲਈ ਖਾਣਾ ਆਪ ਲੈ ਕੇ ਜਾਂਦੀ ਤੇ ਕੁਝ ਸਮਾਂ ਉਸ ਕੋਲੇ ਬੈਠ ਗੱਲਾਂ ਕਰ ਆਉਂਦੀ, ਪਰ ਬੱਚਿਆਂ ਨੂੰ ਉਹ ਉਸ ਪਾਸੇ ਜਾਣ ਦੀ ਮਨਾਹੀ ਸੀ। ਉਹ ਸੀਮਾ ਨੂੰ ਕਹਿੰਦਾ ਸੀ ਕਿ ਉਸ ਦਾ ਬੱਚਿਆਂ ਨੂੰ ਮਿਲਣਾ ਉਸ ਦੀ ਕਿਸਮਤ 'ਚ ਨਹੀਂ। ਜਦ ਉਹ ਬੱਚਿਆਂ ਕੋਲੇ ਰਹਿਣ ਲੱਗਿਆ ਸੀ ਤਾਂ ਬੱਚੇ ਫਿਰ ਜੁਦਾ ਕਰ ਦਿੱਤੇ ਉਸ ਦੁਰਗਾ ਨੇ। ਬੜੀ ਮੁਸ਼ਕਲ ਨਾਲ ਉਹ ਆਪਣੇ ਬੱਚਿਆਂ ਦੇ ਨਜ਼ਦੀਕ ਹੋਇਆ ਸੀ। ਸੀਮਾ ਉਸ ਨੂੰ ਹੌਸਲਾ ਦਿੰਦੀ ਕਿ ਕੋਈ ਨਾ, ਬੱਚੇ ਠੀਕ-ਠਾਕ ਰਹਿਣ, ਉਹਨਾਂ ਲਈ ਇੰਨਾ ਹੀ ਬਹੁਤ ਹੈ, ਉਹ ਦੁਬਾਰਾ ਇਕੱਠੇ ਜ਼ਰੂਰ ਹੋਣਗੇ। ਬਸ ਉਮੀਦ ਹੈ ਕਿ ਜਲਦੀ ਦੁਰਗਾ ਦਾ ਰਹਿੰਦਾ ਕੰਮ ਪੂਰਾ ਹੋ ਜਾਵੇ ਤਾਂ ਕਿ ਉਹ ਫਿਰ ਤੋਂ ਬਿਨਾਂ ਕਿਸੇ ਡਰ ਦੇ ਆਪਣੀ ਦੁਨੀਆ ਬਣਾ ਲੈਣ ਤੇ ਰਾਜੀ ਖੁਸ਼ੀ ਆਪਣੇ ਬੱਚਿਆਂ ਨਾਲ ਰਹਿਣਗੇ। ਮੰਗਲ ਨੂੰ ਇਹ ਹੌਸਲਾ ਦੇ ਉਹ ਵਾਪਸ ਚਲੀ ਜਾਂਦੀ। ਅਗਲੇ ਦਿਨ ਐਤਵਾਰ ਵੀ ਆ ਰਿਹਾ ਸੀ। ਦੁਰਗਾ ਚਿੰਤਾ 'ਚ ਸੀ। ਉਸ ਦਾ ਜੋ ਨਾਚ ਗਾਣੇ ਦਾ ਪ੍ਰੋਗਰਾਮ ਹਰ ਹਫ਼ਤੇ ਦੀ ਸ਼ਾਮ ਨੂੰ ਹੁੰਦਾ ਸੀ, ਇਹ ਸਭ ਉਹ ਰਾਣਾ ਪ੍ਰਤਾਪ ਦੇ ਸਾਹਮਣੇ ਕਿਵੇਂ ਕਰਦੀ? ਉਸ ਨੂੰ ਇੱਕ ਸਕੀਮ ਸੁੱਝੀ। ਉਹ ਰਾਣਾ ਪ੍ਰਤਾਪ ਕੋਲ ਆਈ। ਉਸ ਦਾ ਹਾਲ ਚਾਲ ਪੁੱਛਿਆ ਤਾਂ ਰਾਣਾ ਪ੍ਰਤਾਪ ਨੇ ਕਿਹਾ ਕਿ ਵੈਸੇ ਤਾਂ ਠੀਕ ਹੈ, ਪਰ ਥੋੜਾ ਸਿਰ ਦਰਦ ਹੁੰਦਾ ਰਹਿੰਦਾ। ਦੁਰਗਾ ਨੇ ਕਿਹਾ, ਤੁਸੀਂ ਕਿਸੇ ਚੰਗੇ ਡਾਕਟਰ ਕੋਲੇ ਕਿਉਂ ਨਹੀਂ ਜਾਂਦੇ, ਜਲਦੀ ਠੀਕ ਹੋ ਜਾਓਗੇ।
ਇਹ ਸੁਣ ਕੁੰਵਰ ਪ੍ਰਤਾਪ ਵੀ ਅੰਦਰ ਆਇਆ। ਉਸਨੇ ਦੁਰਗਾ ਨੂੰ ਕਿਹਾ ਕਿ ਅੰਮਾ ਨੇ ਪਿਤਾ ਜੀ ਦਾ ਇਲਾਜ ਇੱਕ ਚੰਗੇ ਡਾਕਟਰ ਦੇ ਹੱਥੀਂ ਹੀ ਕਰਵਾਇਆ ਤੇ ਹੁਣ ਉਸਨੇ ਪਿਤਾ ਜੀ ਨੂੰ ਕੁਝ ਦਵਾਈਆਂ ਦੇ ਕੇ ਆਰਾਮ ਕਰਨ ਲਈ ਕਿਹਾ। ਇਸ ਤੇ ਰਾਣਾ ਪ੍ਰਤਾਪ ਨੇ ਕੁੰਵਰ ਨੂੰ ਦੁਰਗਾ ਦੇ ਸਾਹਮਣੇ ਝਿੜਕਿਆ ਤੇ ਕਿਹਾ ਕਿ ਦੁਰਗਾ ਨੂੰ ਵੀ ਉਸਦੀ ਫਿਕਰ ਹੈ, ਜੇ ਉਹ ਚਾਹੁੰਦੀ ਤਾਂ ਇੱਕ ਵਾਰੀ ਹੋਰ ਡਾਕਟਰ ਕੋਲੇ ਜਾ ਆਉਂਦੇ ਹਾਂ, ਇਸ ਵਿੱਚ ਕੀ ਫਰਕ ਪੈਂਦਾ। ਕੁੰਵਰ ਪ੍ਰਤਾਪ ਨੇ ਉਹਨਾਂ ਦੀ ਹਾਂ ਵਿੱਚ ਹਾਂ ਮਿਲਾਈ ਤੇ ਕਿਹਾ, ਠੀਕ ਹੈ, ਜਿਵੇਂ ਤੁਹਾਨੂੰ ਠੀਕ ਲੱਗੇ। ਉਸਨੇ ਬਾਹਰ ਆ ਡਰਾਈਵਰ ਨੂੰ ਕਿਹਾ ਤੇ ਗੱਡੀ ਕਢਾਈ ਤੇ ਰਾਣਾ ਪ੍ਰਤਾਪ ਨੂੰ ਲੈ ਕੇ ਸ਼ਹਿਰ ਚਲਾ ਗਿਆ। ਹਵੇਲੀ ਦੁਰਗਾ ਨੇ ਆਪਣੇ ਸ਼ਾਮ ਦਾ ਰੰਗ-ਰੰਗ ਪ੍ਰੋਗਰਾਮ ਫਿਰ ਸ਼ੁਰੂ ਕਰ ਦਿੱਤਾ। ਉਸ ਦੇ ਆਸੇ-ਪਾਸੇ ਵਾਲੇ ਸਾਰੇ ਸੰਬੰਧੀ ਨਿਰਧਾਰਤ ਸਮੇਂ ਦੇ ਹਿਸਾਬ ਨਾਲ ਪਹੁੰਚੇ ਹੋਏ ਸਨ। ਸੀਮਾ ਨੇ ਵੀ ਆਪਣਾ ਨਾਚ ਸ਼ੁਰੂ ਕਰ ਦਿੱਤਾ। ਉਸਦੇ ਕੋਲੇ ਡੋਰਾ ਵੀ ਆ ਗਈ ਸੀ। ਉਸਨੇ ਵੀ ਉਸ ਨਾਲ ਤਾਲ ਮਿਲਾਉਣੀ ਸ਼ੁਰੂ ਕਰਤੀ। ਸੀਮਾ ਨੇ ਉਸਨੂੰ ਥੋੜ੍ਹਾ ਗੁੱਸੇ ਨਾਲ ਦੇਖਿਆ, ਪਰ ਡੋਰਾ ਨੇ ਉਸਨੂੰ ਫਿਕਰ ਨਾ ਕਰਨ ਤੇ ਸਭ ਠੀਕ ਹੋਣ ਦਾ ਇਸ਼ਾਰਾ ਕੀਤਾ। ਸਾਰੇ ਆਨੰਦ ਲੈ ਰਹੇ ਸਨ। ਦੁਰਗਾ ਨੂੰ ਵੀ ਕੁਝ ਪਲਾਂ ਲਈ ਸਕੂਨ ਮਿਲਿਆ। ਉਹ ਪੂਰੀ ਟੌਰ ਨਾਲ ਬੈਠੀ ਹੋਈ ਸੀ। ਉਸਦੇ ਬਣਾਏ ਹੋਏ ਦੋਸਤ ਸਹੇਲੀਆਂ ਹਵੇਲੀ ਦੇ ਆਦਮੀਆਂ ਤੇ ਫਾਲਤੂ ਰੋਅਬ ਝਾੜ ਰਹੇ ਸਨ ਤੇ ਉਹਨਾਂ ਕੋਲੋਂ ਜਾਮ ਲੈ ਕੇ ਪੀ ਰਹੇ ਸਨ, ਪਰ ਉਹ ਵੀ ਹੁਣ ਰਾਣਾ ਪ੍ਰਤਾਪ ਦੇ ਵਾਪਸ ਆਉਣ ਕਾਰਨ ਉਹਨਾਂ ਨੂੰ ਬਰਦਾਸ਼ਤ ਕਰ ਰਹੇ ਸਨ। ਰਸਤੇ ਵਿੱਚ ਕੁੰਵਰ ਪ੍ਰਤਾਪ ਨੇ ਰਾਣਾ ਪ੍ਰਤਾਪ ਨੂੰ ਪੁੱਛਿਆ ਕਿ ਪਿਤਾ ਜੀ, ਤੁਸੀਂ ਡਾਕਟਰ ਦੇ ਆਉਣ ਲਈ ਕਿਉਂ ਮੰਨੇ? ਆਪਾਂ ਤਾਂ ਉੱਥੇ ਰਹਿ ਕੇ ਦੁਰਗਾ ਤੇ ਨਜ਼ਰ ਰੱਖਣੀ ਸੀ। ਤਾਂ ਰਾਣਾ ਪ੍ਰਤਾਪ ਨੇ ਉਸ ਨੂੰ ਕਿਹਾ ਕਿ ਫਿਕਰ ਨਾ ਕਰ, ਹੁਣ ਮੇਰੇ ਆਦਮੀ ਉੱਥੇ ਹੈਗੇ ਨੇ ਉਸ ਦੀ ਨਜ਼ਰ ਰੱਖਣ ਲਈ। ਜੋ ਕੁਝ ਉੱਥੇ ਹੋਵੇਗਾ ਉਹ ਤਾਂ ਆਪਾਂ ਨੂੰ ਪਤਾ ਹੀ ਹੈ, ਪਰ ਇਸ ਬਹਾਨੇ ਆਪਾਂ ਤਾਂ ਬਾਹਰ ਨਿਕਲੇ। ਕੱਲ੍ਹ ਨੂੰ ਜੇਕਰ ਦੁਰਗਾ ਨੂੰ ਦੱਸ ਕੇ ਬਾਹਰ ਆਉਂਦੇ ਹਾਂ ਤਾਂ ਉਹ ਜ਼ਰੂਰ ਕਿਸੇ ਨੂੰ ਆਪਣੇ ਪਿੱਛੇ ਲਗਾ ਦਿੰਦੀ ਹੈ। ਹੁਣ ਉਹ ਆਪ ਚਾਹੁੰਦੀ ਸੀ ਕਿ ਅਸੀਂ ਹਵੇਲੀ ਚੋਂ ਬਾਹਰ ਆਈਏ। ਰਾਣਾ ਪ੍ਰਤਾਪ ਨੇ ਆਪਣੇ ਮਨ ਵਿੱਚ ਸੋਚਿਆ, ਹੁਣ ਸਾਡੇ ਦੋਵੇਂ ਕੰਮ ਹੋ ਜਾਣਗੇ। ਦੁਰਗਾ ਵੀ ਆਪਣੇ ਪ੍ਰੋਗਰਾਮ 'ਚ ਮਸਤ ਹੋਵੇਗੀ ਜੋ ਉਸਦਾ ਸ਼ੌਂਕ ਦਾ ਕੰਮ ਹੈ। ਸਾਡੇ ਮਗਰ ਵੀ ਕੋਈ ਨਹੀਂ ਆਇਆ ਇਸ ਵਕਤ। ਇਹ ਸਹੀ ਮੌਕਾ ਆਪਣਾ ਕੰਮ ਕਰਨ ਦਾ। ਉਹ ਪਹਿਲਾਂ ਡਾਕਟਰ ਕੋਲੇ ਗਏ, ਜੋ ਕੰਵਰ ਪ੍ਰਤਾਪ ਦਾ ਦੋਸਤ ਸੀ। ਉਹਨਾਂ ਨੇ ਉਸ ਤੋਂ ਇੱਕ ਪਰਚੀ ਬਣਾ ਲਈ, ਕੁਝ ਦਵਾਈਆਂ ਰੱਖ ਲਈਆਂ। ਫਿਰ ਰਾਣਾ ਪ੍ਰਤਾਪ ਨੇ ਇੱਕ ਖੁੱਲ੍ਹੀ ਜਗ੍ਹਾ ਤੇ ਆ ਕੇ ਖੁੱਲ੍ਹ ਕੇ ਸਾਹ ਲੈਂਦਿਆਂ ਕੰਵਰ ਪ੍ਰਤਾਪ ਨੂੰ ਦੱਸਿਆ ਕਿ ਦੁਰਗਾ ਕਦੋਂ ਵੀ ਉਹਨਾਂ ਨੂੰ ਹਵੇਲੀ ਚੋਂ ਕੱਢ ਸਕਦੀ ਹੈ ਜਾਂ ਉਹਨਾਂ ਤੇ ਹਮਲਾ ਕਰਵਾ ਸਕਦੀ ਹੈ, ਪਰ ਉਸ ਤੋਂ ਇਹ ਸਭ ਹੁਣ ਨਹੀਂ ਹੋਣਾ, ਕਿਉਂਕਿ ਜੋ ਮਕਸਦ ਉਸ ਦਾ ਰਹਿ ਗਿਆ ਹੈ ਉਸ ਦੀ ਪਿਛਲੀ ਵਜ੍ਹਾ ਬਹੁਤ ਖਾਸ ਹੈ, ਜਿਸ ਕਰਕੇ ਉਹ ਉੱਪਰੋਂ ਉੱਪਰੋਂ ਉਹਨਾਂ ਨੂੰ ਬਰਦਾਸ਼ਤ ਕਰ ਰਹੀ ਹੈ। ਜੋ ਇਹ ਮਕਸਦ ਵੀ ਉਸਨੇ ਪੂਰਾ ਕਰ ਲਿਆ ਤਾਂ ਉਹਨਾਂ ਦੀ ਮੌਤ ਪੱਕੀ। ਇਹ ਸੁਣ ਕੰਵਰ ਪ੍ਰਤਾਪ ਡਰ ਗਿਆ। ਉਸਨੇ ਆਪਣੇ ਪਿਤਾ ਜੀ ਨੂੰ ਪੁੱਛਿਆ, ਇਹੋ ਜਿਹਾ ਕਿਹੜਾ ਮਕਸਦ ਹੋਵੇਗਾ ਭਲਾ?
ਇਹ ਸੁਣ ਕੁੰਵਰ ਪ੍ਰਤਾਪ ਥੋੜ੍ਹਾ ਘਬਰਾ ਗਿਆ ਸੀ। ਉਸਨੇ ਆਪਣੇ ਪਿਤਾ ਜੀ ਨੂੰ ਪੁੱਛਿਆ ਕਿ ਇਹੋ ਜਿਹਾ ਕੀ ਮਕਸਦ ਹੋਇਆ ਉਹਨਾਂ ਨਾਲ, ਕੁਝ ਗਲਤ ਤਾਂ ਨਹੀਂ ਹੋ ਜਾਏਗਾ?
ਰਾਣਾ ਪ੍ਰਤਾਪ ਨੇ ਡਰਾਈਵਰ ਵਾਪਸ ਸ਼ਹਿਰ ਵੱਲ ਬੱਚਿਆਂ ਲਈ ਫਲ ਲੈਣ ਲਈ ਭੇਜ ਦਿੱਤਾ। ਖੜ੍ਹੇ ਹੀ ਸਨ ਕਿ ਉਹਨਾਂ ਇੱਕ ਵਕੀਲ ਉੱਥੇ ਆਇਆ। ਇਹ ਵਕੀਲ ਰਾਣਾ ਪ੍ਰਤਾਪ ਦੇ ਸਾਰੇ ਲੀਗਲ ਕੰਮ ਸੰਭਾਲਦਾ ਸੀ। ਰਾਣਾ ਪ੍ਰਤਾਪ ਨੇ ਆਪਣੇ ਆਦਮੀ ਦੇ ਹੱਥ ਉਸ ਨੂੰ ਸੁਨੇਹਾ ਭੇਜਿਆ ਸੀ। ਉਹ ਦੱਸੀ ਜਗ੍ਹਾ ਦੇ ਅਨੁਸਾਰ ਉਹਨਾਂ ਕੋਲੇ ਪਹੁੰਚ ਗਿਆ। ਰਾਣਾ ਪ੍ਰਤਾਪ ਨੇ ਉਹਨਾਂ ਸਾਹਮਣੇ ਕੁੰਵਰ ਨੂੰ ਦੱਸਿਆ ਕਿ ਵਿਦੇਸ਼ ਤੋਂ ਵਾਪਸ ਆਉਂਦੇ ਸਮੇਂ ਉਸ ਦੇ ਹੱਥੋਂ ਇੱਕ ਚੰਗਾ ਕੰਮ ਹੋ ਗਿਆ ਸੀ। ਸ਼ਾਇਦ ਰੱਬ ਨੇ ਉਸ ਦੇ ਕਰਮਾਂ ਦੇ ਹਿਸਾਬ ਨਾਲ ਉਸ ਨੂੰ ਜ਼ਿਆਦਾ ਨੁਕਸਾਨ ਹੋਣ ਤੋਂ ਬਚਾ ਲਿਆ।
ਉਸਨੇ ਦੱਸਿਆ ਕਿ ਉਹ ਉਦੋਂ ਹਵੇਲੀ ਆਉਣ ਤੋਂ ਪਹਿਲਾਂ ਆਪਣੇ ਵਕੀਲ ਕੋਲ ਆਇਆ ਸੀ ਤੇ ਉਸਨੇ ਆਪਣੇ ਪੋਤਾ-ਪੋਤੀ, ਜੋ ਕਿ ਸੀਮਾ ਦੇ ਬੱਚੇ ਹਨ, ਉਹਨਾਂ ਦੇ ਨਾਮ ਆਪਣੇ ਵਪਾਰ ਦੀ ਵਸੀਅਤ ਕਰਵਾ ਦਿੱਤੀ ਸੀ। ਹਵੇਲੀ ਨੂੰ ਛੱਡ ਕੇ ਸਾਰਾ ਹੀਰੇ ਜਵਾਹਰਾਤ ਵਾਲਾ ਬਿਜ਼ਨਸ ਬੱਚਿਆਂ ਦੇ ਨਾਮ ਦੀ ਵਸੀਅਤ ਬਣ ਗਿਆ ਸੀ। ਉਹ ਇਹ ਫਾਈਲ ਵਕੀਲ ਕੋਲ ਹੀ ਰੱਖ ਗਿਆ ਸੀ ਤਾਂ ਕਿ ਉਹ ਅਗਲੇ ਦਿਨ ਬੱਚਿਆਂ ਦੇ ਨਾਮ ਜਨਮ ਦਿਨ ਮੌਕੇ ਪਹੁੰਚ ਕੇ ਉਹਨਾਂ ਨੂੰ ਸੌਂਪ ਦੇਵੇ ਤੇ ਉਹ ਬੱਚਿਆਂ ਨੂੰ ਇਹ ਤੋਹਫੇ ਦੇ ਤੌਰ ਤੇ ਦੇ ਦਿੰਦਾ। ਪਰ ਅਗਲੇ ਦਿਨ ਵਕੀਲ ਸਾਹਿਬ ਦੇ ਪਹੁੰਚਣ ਤੋਂ ਪਹਿਲਾਂ ਹੀ ਕਿੰਨਾ ਕੁਝ ਹੋ ਚੁੱਕਿਆ ਸੀ ਕਿ ਉਸ ਨੂੰ ਇਹ ਵੀ ਨਹੀਂ ਪਤਾ ਦੁਰਗਾ ਨੇ ਜੋ ਕਾਗਜ਼ ਤਿਆਰ ਕਰਵਾਏ ਸੀ ਉਹ ਕਿਸਨੇ ਕਿੱਥੋਂ ਲਏ, ਇਹ ਤਾਂ ਹੁਣ ਵਕੀਲ ਹੀ ਦੱਸ ਸਕਦਾ। ਕੰਵਰ ਪ੍ਰਤਾਪ ਵਕੀਲ ਵੱਲ ਦੇਖਣ ਲੱਗਿਆ ਤੇ ਵਕੀਲ ਸਾਹਿਬ ਨੇ ਦੱਸਿਆ ਕਿ ਜਦੋਂ ਰਾਣਾ ਪ੍ਰਤਾਪ ਉਸ ਕੋਲੋਂ ਫਾਈਲ ਤਿਆਰ ਕਰਵਾ ਕੇ ਵਾਪਸ ਚਲੇ ਗਏ ਸਨ ਤਾਂ ਕੁਝ ਸਮੇਂ ਬਾਅਦ ਹੀ ਦੁਰਗਾ ਕੁਝ ਆਦਮੀਆਂ ਨਾਲ ਉਸਦੇ ਕੈਬਨ ਵਿੱਚ ਆਈ ਤੇ ਪਹੁੰਚੀ। ਉਸਨੇ ਆਪਣੇ ਪਰਿਵਾਰ ਦੇ ਸਾਰੇ ਕਾਗਜ਼ ਮੰਗੇ ਤਾਂ ਜਦ ਉਸਨੇ ਮਨ੍ਹਾ ਕੀਤਾ ਤਾਂ ਰਾਣਾ ਪ੍ਰਤਾਪ ਦੀ ਆਗਿਆ ਦੇ ਬਿਨਾਂ ਉਹ ਕਿਸੇ ਨੂੰ ਕੋਈ ਜਾਣਕਾਰੀ ਨਹੀਂ ਦੇ ਸਕਦਾ। ਤਾਂ ਦੁਰਗਾ ਨੇ ਇੱਕ ਤਿੱਖਾ ਚਾਕੂ ਕੱਢ ਉਸਨੂੰ ਮਾਰਨ ਦੀ ਧਮਕੀ ਦਿੱਤੀ ਤਾਂ ਉਸਨੇ ਡਰ ਕੇ ਸਾਰੀ ਫਾਈਲ ਉਸਨੂੰ ਫੜਾ ਦਿੱਤੀ, ਜਿਸ ਵਿੱਚ ਪਹਿਲਾਂ 2-3 ਪੰਨੇ ਹਵੇਲੀ ਦੇ ਸਨ। ਜਦੋਂ ਉਹ ਦੁਬਾਰਾ ਕਈ ਦਿਨਾਂ ਬਾਅਦ ਉਸ ਕੋਲੇ ਆਈ ਤਾਂ ਬਹੁਤ ਗੁੱਸੇ ਵਿੱਚ ਸੀ। ਉਸਨੇ ਆ ਕੇ ਦੱਸਿਆ ਕਿ ਬੜੀ ਮੁਸ਼ਕਲ ਨਾਲ ਸਾਰਾ ਕੁਝ ਉਸਦੇ ਹੱਥ ਲੱਗਿਆ ਸੀ, ਪਰ ਉਸਨੇ ਪਿਛਲੇ ਪੰਨੇ ਨਹੀਂ ਪੜ੍ਹੇ, ਬਸ ਅਗਲੇ ਹੀ ਪੜ੍ਹ ਕੇ ਰਾਣਾ ਪ੍ਰਤਾਪ ਤੋਂ ਦਸਤਖਤ ਕਰਵਾਉਣ ਦੀ ਕਾਹਲ ਕੀਤੀ ਤੇ ਫਿਰ ਵਕੀਲ ਨੂੰ ਪੁੱਛਿਆ, ਇਹ ਸਭ ਕੀ ਸੀ, ਬੱਚਿਆਂ ਦੇ ਨਾਮ ਕਿਸਨੇ ਕਿਹਾ ਸੀ ਤੈਨੂੰ? ਤਾਂ ਫਿਰ ਜਾ ਕੇ ਉਸਨੇ ਦੱਸਿਆ ਕਿ ਰਾਣਾ ਪ੍ਰਤਾਪ ਹੀ ਬੱਚਿਆਂ ਨੂੰ ਤੋਹਫ਼ਾ ਦੇਣਾ ਚਾਹੁੰਦਾ ਸੀ। ਫਿਰ ਰਾਣਾ ਪ੍ਰਤਾਪ ਨੇ ਪੁੱਛਿਆ ਕਿ ਇਸ ਤੋਂ ਬਾਅਦ ਕੀ ਕਿਹਾ ਫਿਰ ਉਸਨੇ? ਤਾਂ ਵਕੀਲ ਨੇ ਦੱਸਿਆ ਕਿ ਫਿਰ ਉਸਨੇ ਉਹ ਸਾਰੇ ਬਿਜ਼ਨਸ ਵਾਲੇ ਕਾਗਜ਼ ਪਾੜ ਦਿੱਤੇ ਤੇ ਕੋਈ ਵੀ ਰਿਕਾਰਡ ਚੜ੍ਹਾਉਣ ਤੋਂ ਮਨ੍ਹਾ ਕਰ ਦਿੱਤਾ, ਆਪਣੇ ਨਾਮ ਤੇ ਕਾਗਜ਼ ਤਿਆਰ ਕਰਵਾ ਲਏ। ਹੁਣ ਉਹ ਰਾਣਾ ਪ੍ਰਤਾਪ ਤੋਂ ਦੁਬਾਰਾ ਦਸਤਖਤ ਕਰਾਉਣ ਲਈ ਕੋਸ਼ਿਸ਼ ਕਰੇਗੀ, ਧੋਖੇ ਨਾਲ ਚਾਹੇ ਜ਼ਬਰਦਸਤੀ, ਇਸ ਦਾ ਧਿਆਨ ਤੁਸੀਂ ਰੱਖਣਾ। ਇੰਨੇ ਕਾਰ ਦਾ ਹਾਰਨ ਸੁਣਾਈ ਦਿੱਤਾ। ਰਾਣਾ ਪ੍ਰਤਾਪ ਆਪਣੇ ਵਕੀਲ ਦਾ ਧੰਨਵਾਦ ਕੀਤਾ ਤੇ ਉਸ ਨੂੰ ਡਰਾਈਵਰ ਦੇ ਪਹੁੰਚਣ ਤੋਂ ਪਹਿਲਾਂ ਉੱਥੋਂ ਜਾਣ ਲਈ ਕਿਹਾ। ਇੰਨੀ ਜਾਣਕਾਰੀ ਜਾਣਨ ਤੋਂ ਬਾਅਦ ਕੰਵਰ ਪ੍ਰਤਾਪ ਨੂੰ ਵੀ ਖੁਸ਼ੀ ਕਿ ਦੁਰਗਾ ਦੇ ਨਾਮ ਸਿਰਫ ਹਵੇਲੀ ਹੀ ਹੋਈ ਹੈ। ਫਿਰ ਉਸਨੇ ਆਪਣੇ ਪਿਤਾ ਨੂੰ ਪੁੱਛਿਆ, ਜੇਕਰ ਦੁਰਗਾ ਨੇ ਕਾਗਜ਼ ਪਾੜ ਦਿੱਤੇ ਤਾਂ ਬੱਚਿਆਂ ਤੱਕ ਕੀ ਮਕਸਦ ਹੋਇਆ ਫਿਰ ਉਸਦਾ? ਤਾਂ ਰਾਣਾ ਪ੍ਰਤਾਪ ਨੇ ਦੱਸਿਆ ਕਿ ਉਸ ਨੂੰ ਸਾਡੇ ਵਾਪਸ ਆਉਣ ਦੀ ਉਮੀਦ ਹੋਵੇਗੀ, ਜਿਸ ਕਾਰਨ ਉਹ ਬੱਚਿਆਂ ਦਾ ਦੁਬਾਰਾ ਇਸਤੇਮਾਲ ਕਰਨ ਦਾ ਇਰਾਦਾ ਰੱਖਦੀ ਹੋਊ, ਪਰ ਉਸ ਨੂੰ ਇਹ ਨਹੀਂ ਪਤਾ ਕਿ ਸੱਚਾਈ ਹੁਣ ਰਾਣਾ ਪ੍ਰਤਾਪ ਦੇ ਸਾਹਮਣੇ ਆ ਚੁੱਕੀ ਹੈ। ਫਿਰ ਕੰਵਰ ਪ੍ਰਤਾਪ ਨੇ ਕਿਹਾ ਕਿ ਤੁਸੀਂ ਉਸ ਤੋਂ ਕਾਗਜ਼ ਮੰਗ ਕਿਉਂ ਨਹੀਂ ਲੈਂਦੇ? ਤੁਹਾਡੀ ਨਜ਼ਰ ਤਾਂ ਉਹ ਹਾਲੇ ਵੀ ਪਹਿਲਾਂ ਵਾਲੀ ਦੁਰਗਾ ਹੀ ਹੋਣ ਦੀ ਐਕਟਿੰਗ ਕਰ ਰਹੀ ਹੈ। ਪਰ ਰਾਣਾ ਪ੍ਰਤਾਪ ਨੇ ਕਿਹਾ, ਨਹੀਂ, ਹਾਲੇ ਨਹੀਂ, ਸਮਾਂ ਨਹੀਂ, ਕਿਉਂਕਿ ਸੀਮਾ ਵੀ ਬੱਚਿਆਂ ਨੂੰ ਲੈ ਕੇ ਕੋਈ ਰਿਸਕ ਨਹੀਂ ਲੈਣਾ ਚਾਹੁੰਦੀ ਤੇ ਅਸੀਂ ਵੀ ਇੱਕ ਹਵੇਲੀ ਦੀ ਖਾਤਰ ਆਪਣੇ ਬੱਚਿਆਂ ਨੂੰ ਖਤਰੇ 'ਚ ਨਹੀਂ ਪਾ ਸਕਦੇ। ਸਾਡਾ ਬਿਜ਼ਨਸ ਸੁਰੱਖਿਅਤ ਹੈ ਤਾਂ ਸਾਡੇ ਲਈ ਇੰਨਾ ਹੀ ਬਹੁਤ ਹੈ, ਬਾਕੀ ਕੰਮ ਹੌਲੀ-ਹੌਲੀ ਦੇਖਾਂਗੇ।
ਉਹਨਾਂ ਦਾ ਡਰਾਈਵਰ ਵਾਪਸ ਆ ਚੁੱਕਿਆ ਸੀ। ਉਹ ਦੋਵੇਂ ਹੀ ਵੀ ਗੱਡੀ ਵਿੱਚ ਜਾ ਬੈਠੇ ਗਏ। ਉਹਨਾਂ ਨੂੰ ਘਰ ਪਹੁੰਚਦਿਆਂ ਹਨੇਰਾ ਹੋ ਗਿਆ। ਦੁਰਗਾ ਨੇ ਵੀ ਆਪਣਾ ਪ੍ਰੋਗਰਾਮ ਮੁਕਾ ਕੇ ਸਾਫ਼ ਸਫਾਈ ਕਰਵਾ ਦਿੱਤੀ ਤਾਂ ਕਿ ਕੁਝ ਪਤਾ ਨਾ ਚੱਲ ਸਕੇ। ਹਵੇਲੀ ਪਹੁੰਚ ਰਾਣਾ ਪ੍ਰਤਾਪ ਹੌਲੀ-ਹੌਲੀ ਖਾਣੇ ਦੀ ਟੇਬਲ ਕੋਲੇ ਆ ਕੇ ਬੈਠਿਆ। ਦੁਰਗਾ ਨੇ ਉਸ ਦਾ ਹਾਲ ਚਾਲ ਪੁੱਛਿਆ ਤਾਂ ਕੰਵਰ ਪ੍ਰਤਾਪ ਨੇ ਦੱਸਿਆ ਕਿ ਪਹਿਲਾਂ ਨਾਲੋਂ ਕਾਫੀ ਸੁਧਾਰ ਹੈ ਤੇ ਡਾਕਟਰ ਨੇ ਜ਼ਿਆਦਾ ਆਰਾਮ ਕਰਨ ਦਾ ਕਿਹਾ, ਸਿਹਤ ਲਈ ਵੀ ਚੰਗਾ ਹੋਵੇਗਾ। ਕਹਿੰਦੇ ਹੋਏ ਉਸਨੇ ਦਵਾਈ ਵਾਲਾ ਲਿਫਾਫਾ ਵੀ ਟੇਬਲ ਤੇ ਰੱਖਿਆ ਤਾਂ ਜੋ ਦੁਰਗਾ ਨੂੰ ਕੋਈ ਸ਼ੱਕ ਨਾ ਹੋਵੇ। ਦੁਰਗਾ ਨੇ ਫਿਰ ਪੁੱਛਿਆ ਕਿ ਕਾਫੀ ਲੇਟ ਹੋ ਗਏ, ਡਾਕਟਰ ਲੇਟ ਆਇਆ ਸੀ? ਤਾਂ ਕੰਵਰ ਨੇ ਕਿਹਾ, ਨਹੀਂ, ਡਾਕਟਰ ਤਾਂ ਬੈਠਾ ਹੀ ਸੀ, ਬਸ ਵਾਪਸ ਆਉਂਦੇ ਸਮੇਂ ਰਸਤੇ ਵਿੱਚ ਪਿਤਾ ਜੀ ਨੂੰ ਥੋੜ੍ਹੀ ਘਬਰਾਹਟ ਹੋਣ ਲੱਗੀ ਤਾਂ ਕਰਕੇ ਅਸੀਂ ਖੁੱਲ੍ਹੇ ਥਾਂ ਤੇ ਰੁਕ ਗਏ ਤਾਂ ਜੋ ਬਾਹਰਲੀ ਹਵਾ ਨਾਲ ਰਾਹਤ ਮਿਲੇ, ਨਾਲੇ ਦਵਾਈ ਦੇ ਚੱਕਰਾਂ 'ਚ ਬੱਚਿਆਂ ਲਈ ਫਲ ਲੈਣੇ ਵੀ ਭੁੱਲ ਗਏ ਸੀ। ਫਿਰ ਡਰਾਈਵਰ ਚਲਾ ਗਿਆ ਸੀ ਫਲ ਲੈਣ। ਅਸੀਂ ਉੱਥੇ ਬੈਠੇ ਕੁਝ ਸਮਾਂ ਆਰਾਮ ਕੀਤਾ। ਫਿਰ ਰਾਣਾ ਪ੍ਰਤਾਪ ਨੇ ਬੱਚਿਆਂ ਨੂੰ ਫਲ ਦੇਣ ਲਈ ਕੋਲੇ ਬੁਲਾਇਆ, ਜੋ ਉਸਦੇ ਸਾਹਮਣੇ ਹੀ ਸੀਮਾ ਨਾਲ ਖੇਡ ਰਹੇ ਸਨ। ਸੀਮਾ ਉਹਨਾਂ ਨੂੰ ਕੋਲੇ ਲੈ ਆਈ। ਉਹ ਥੋੜ੍ਹਾ ਸਮਾਂ ਬੱਚਿਆਂ ਨਾਲ ਖੇਡਣ ਲੱਗੇ। ਸਾਰਾ ਕੁਝ ਨਾਰਮਲ ਚੱਲਿਆ। ਰਾਣਾ ਪ੍ਰਤਾਪ ਖਾਣਾ ਖਾਣ ਤੋਂ ਬਾਅਦ ਆਪਣੇ ਕਮਰੇ ਵਿੱਚ ਆਰਾਮ ਕਰਨ ਚਲਾ ਗਿਆ ਤਾਂ ਉਸਦੇ ਭਰੋਸੇਯੋਗ ਆਦਮੀ ਨੇ ਉਸ ਕੋਲੇ ਆ ਉਸ ਨੂੰ ਸਾਰਾ ਕੁਝ ਦੱਸਿਆ ਜੋ ਜੋ ਉਸਨੇ ਉਹਨਾਂ ਦੇ ਜਾਣ ਤੋਂ ਬਾਅਦ ਉਸਨੇ ਨਜ਼ਰ ਰੱਖੀ ਸੀ। ਕੁੰਵਰ ਦੁਰਗਾ ਨੂੰ ਗੱਲਾਂ ਵਿੱਚ ਲਗਾਈ ਬੈਠਾ ਸੀ। ਰਾਣਾ ਪ੍ਰਤਾਪ ਨੇ ਉਸ ਨੂੰ ਕੁਝ ਸਮਝਾ ਕੇ ਹੁਣ ਅੰਮਾ ਤੇ ਡੋਰਾ ਵੱਲ ਭੇਜ ਦਿੱਤਾ। ਉਹ ਵੀ ਇਸ ਦੀ ਗੱਲ ਸੁਣ ਹੈਰਾਨ ਤੇ ਖੁਸ਼ ਸਨ ਕਿ ਦੁਰਗਾ ਦੇ ਹੱਥ ਸਿਰਫ ਹਵੇਲੀ ਹੀ ਆਈ, ਇਸੇ ਲਈ ਉਹ ਥੋੜ੍ਹਾ ਦਬ ਗਈ ਸੀ। ਅੰਮਾ ਨੇ ਡੋਰਾ ਨੂੰ ਕਿਹਾ, ਚਲੋ ਅੱਧੀ ਫਿਕਰ ਤਾਂ ਘਟੀ, ਸਾਰਾ ਕੁਝ ਨਹੀਂ ਡੁੱਬਿਆ, ਹੁਣ ਥੋੜ੍ਹਾ ਧਿਆਨ ਨਾਲ ਚੱਲਣਾ ਪਊ, ਇੱਥੇ ਹੀ ਆਪਾਂ ਨੂੰ ਕੋਈ ਖੇਡ ਖੇਡਣੀ ਪਊ। ਇਹ ਸੁਣ ਡੋਰਾ ਵੀ ਥੋੜ੍ਹਾ ਸੋਚਣ ਲੱਗੀ, ਕੁਝ ਅਜਿਹਾ ਕੀਤਾ ਜਾਵੇ ਕਿ ਦੁਰਗਾ ਨੂੰ ਉਸਦੇ ਕੀਤੇ ਦੀ ਸਜ਼ਾ ਮਿਲੇ। ਇਹ ਕਰਨ ਲਈ ਉਸਦੀ ਕਮਜ਼ੋਰੀ ਜਾਣਨ ਦੀ ਕੋਸ਼ਿਸ਼ ਕਰਨੀ ਪਊ ਜਾਂ ਫਿਰ ਕੁਝ ਅਜਿਹਾ ਜਿਸ ਦੇ ਕਰਕੇ ਉਹ ਕਿੰਨਾ ਹੀ ਕੁਝ ਆਸਾਨੀ ਨਾਲ ਕਰ ਜਾਂਦੀ ਹੈ। ਅੰਮਾ ਨੇ ਡੋਰਾ ਨੂੰ ਮੋਢਾ ਹਿਲਾ ਕੇ ਪੁੱਛਿਆ, ਡੋਰਾ ਕਿੱਥੇ ਖੋ ਗਈ? ਤਾਂ ਡੋਰਾ ਨੇ ਉਸ ਆਦਮੀ ਨੂੰ ਕਿਹਾ ਕਿ ਤੁਸੀਂ ਜਾਓ ਤੇ ਰਾਣਾ ਪ੍ਰਤਾਪ ਨੂੰ ਕਹੋ ਕਿ ਉਹ ਦੁਰਗਾ ਤੇ ਉਸ ਖਾਸ ਮਹਿਮਾਨ ਦਾ ਪਤਾ ਲਾਉਣ, ਕੌਣ ਹੋ ਸਕਦਾ, ਉਸ ਨਾਲ ਉਹਨਾਂ ਨੂੰ ਕੋਈ ਰਾਹ ਮਿਲ ਜਾਵੇ। ਉਹ ਆਦਮੀ ਵਾਪਸ ਚੁੱਪਕੇ ਜਿਹੇ ਉੱਥੋਂ ਚਲਾ ਗਿਆ।
ਡੋਰਾ ਨੇ ਅੰਮਾ ਨੂੰ ਆਪਣੇ ਸੋਚਣ ਦਾ ਕਾਰਨ ਦੱਸਿਆ ਕਿ ਉਸਨੇ ਕਿਹਾ ਕਿ ਉਸ ਦਾ ਸੋਚਣਾ ਗਲਤ ਨਹੀਂ, ਪਰ ਇੰਨਾ ਆਸਾਨ ਨਹੀਂ ਉਸ ਨੂੰ ਨੱਥ ਪਾਉਣਾ। ਹਾਂ ਅੰਮਾ, ਯੇ ਤੋ ਹੈ। ਇੰਨਾ ਕਹਿ ਕੇ ਡੋਰਾ ਘਰ ਦਾ ਕੋਈ ਕੰਮ ਕਰਨ ਲੱਗ ਪਈ।
ਉਸ ਆਦਮੀ ਨੇ ਵਾਪਸ ਆ ਰਾਣਾ ਪ੍ਰਤਾਪ ਨੂੰ ਵੀ ਦੱਸ ਦਿੱਤਾ ਕਿ ਡੋਰਾ ਨੇ ਉਸ ਮਹਿਮਾਨ ਦਾ ਪਤਾ ਲਗਾਉਣ ਲਈ ਕਿਹਾ, ਬਾਕੀ ਸਭ ਠੀਕ ਹੈ। ਰਾਣਾ ਪ੍ਰਤਾਪ ਨੇ ਉਸ ਨੂੰ ਕਿਹਾ ਠੀਕ ਹੈ ਕਹਿ ਕੇ ਆਪਣੇ ਕਮਰੇ ਤੋਂ ਬਾਹਰ ਭੇਜ ਦਿੱਤਾ। ਕੁੰਵਰ ਪ੍ਰਤਾਪ ਜਦ ਦਵਾਈ ਦੇਣ ਦੇ ਬਹਾਨੇ ਰਾਣਾ ਪ੍ਰਤਾਪ ਕੋਲੇ ਆਇਆ ਤਾਂ ਉਸਨੇ ਕਿਹਾ ਕਿ
ਉਹ ਦੁਰਗਾ ਤੇ ਹਰ ਪਲ ਨਜ਼ਰ ਰੱਖੇ, ਰਾਤ ਨੂੰ ਵੀ ਚੌਕਸ ਰਹੇ, ਫਿਰ ਹੀ ਅਸੀਂ ਕੁਝ ਕਰ ਸਕਦੇ ਹਾਂ। ਕੰਵਰ ਪ੍ਰਤਾਪ ਨੇ ਉਵੇਂ ਹੀ ਕੀਤਾ। ਰਾਤ ਹੋਈ ਤਾਂ ਖਾਣਾ ਖਤਮ ਕਰਨ ਤੋਂ ਬਾਅਦ ਸਾਰੇ ਸੌਣ ਲਈ ਆਪੋ ਆਪਣੇ ਕਮਰਿਆਂ ਵਿੱਚ ਚਲੇ ਗਏ। ਉਹ ਦੁਰਗਾ ਤੇ ਹਰ ਪਲ ਨਜ਼ਰ ਰੱਖੇ, ਰਾਤ ਨੂੰ ਵੀ ਚੌਕਸ ਰਹੇ, ਫਿਰ ਹੀ ਅਸੀਂ ਕੁਝ ਕਰ ਸਕਦੇ ਹਾਂ। ਕੰਵਰ ਪ੍ਰਤਾਪ ਨੇ ਉਵੇਂ ਹੀ ਕੀਤਾ। ਰਾਤ ਹੋਈ ਤਾਂ ਖਾਣਾ ਖਤਮ ਕਰਨ ਤੋਂ ਬਾਅਦ ਸਾਰੇ ਸੌਣ ਲਈ ਆਪੋ ਆਪਣੇ ਕਮਰਿਆਂ 'ਚ ਚਲੇ ਗਏ। ਕੰਵਰ ਵੀ ਆਪਣੇ ਬੈੱਡ ਤੇ ਪੈ ਸੌਣ ਦਾ ਨਾਟਕ ਕਰਨ ਲੱਗਾ, ਪਰ ਉਸ ਨੂੰ ਨੀਂਦ ਕਿੱਥੇ ਸੀ? ਉਸ ਦਾ ਦਿਮਾਗ ਦੁਰਗਾ ਦੇ ਕੰਮਾਂ ਵੱਲ ਸੀ। ਅੱਧੀ ਰਾਤ ਹੋਈ ਤਾਂ ਚੰਨ ਆਪਣੇ ਰਾਹ ਤੁਰਦਾ ਜਾ ਰਿਹਾ ਸੀ। ਠੰਡੀ ਠੰਡੀ ਹਵਾ ਖਿੜਕੀ ਰਾਹੀਂ ਪਰਦੇ ਉਡਾ ਉਡਾ ਕੇ ਕਮਰੇ ਵਿੱਚ ਆ ਰਹੀ ਸੀ। ਦੁਰਗਾ ਨੇ ਦੇਖਿਆ ਕਿ ਕੰਵਰ ਸੌਂ ਰਿਹਾ। ਉਹ ਚੁਪਕੇ ਜਿਹੇ ਉੱਠੀ ਤੇ ਦਰਵਾਜ਼ਾ ਖੋਲ੍ਹ ਬਾਹਰ ਨਿਕਲ ਦਰਵਾਜ਼ਾ ਫਿਰ ਬੰਦ ਉੱਥੋਂ ਖਿਸਕ ਗਈ। ਉਧਰੋਂ ਸੀਮਾ ਬੱਚਿਆਂ ਲਈ ਦੁੱਧ ਬਣਾ ਕੇ ਆਪਣੇ ਕਮਰੇ ਵੱਲ ਵਾਪਸ ਆ ਰਹੀ ਸੀ। ਦੁਰਗਾ ਉਸ ਨੂੰ ਦੇਖ ਕੇ ਲੁਕ ਗਈ। ਸੀਮਾ ਦੇ ਅੰਦਰ ਜਾਂਦਿਆਂ ਹੀ ਉਹ ਕਾਹਲੀ ਨਾਲ ਇੱਧਰ-ਉੱਧਰ ਨਿਗਾਹ ਮਾਰਦੀ ਆਪਣੇ ਰਸਤੇ ਤੁਰ ਪਈ। ਕੰਵਰ ਵੀ ਦੱਬੇ ਕਦਮੀਂ ਉਸ ਦੇ ਮਗਰ-ਮਗਰ ਜਾਣ ਲੱਗਿਆ। ਉਹ ਪੌੜੀਆਂ ਉੱਤਰ ਹੇਠਾਂ ਆਪਣੀ ਜਾਦੂ ਨਗਰੀ ਦਾ ਗੇਟ ਆਪਣੇ ਹੱਥ ਨਾਲ ਸਕੈਨ ਕਰ ਅੰਦਰ ਚਲੀ ਗਈ। ਕੰਵਰ ਵੀ ਗੇਟ ਕੋਲ ਪਹੁੰਚਿਆ ਤੇ ਗੇਟ ਲੌਕ ਸੀ। ਉਸ ਦਾ ਹੱਥ ਪਹਿਲਾਂ ਹੀ ਸਕੈਨ ਨਹੀਂ ਸੀ। ਅਚਾਨਕ ਉਸ ਦੇ ਮੋਢੇ ਤੇ ਕਿਸੇ ਨੇ ਹੱਥ ਰੱਖਿਆ ਤਾਂ ਕੁਝ ਪਲਾਂ ਲਈ ਸਹਿਮ ਗਿਆ। ਉਸਨੇ ਪਿੱਛੇ ਮੁੜ ਕੇ ਦੇਖਿਆ ਤਾਂ ਰਾਣਾ ਪ੍ਰਤਾਪ ਉਸਦੇ ਮਗਰ ਖੜ੍ਹਾ ਸੀ, ਜਿਸ ਨੂੰ ਦੇਖ ਕੇ ਉਸਦੀ ਜਾਨ ਵਿੱਚ ਜਾਨ ਆਈ। ਉਹ ਬੋਲਣ ਹੀ ਲੱਗਿਆ ਸੀ ਕਿ ਰਾਣਾ ਪ੍ਰਤਾਪ ਨੇ ਉਸ ਨੂੰ ਚੁੱਪ ਰਹਿਣ ਦਾ ਇਸ਼ਾਰਾ ਕੀਤਾ ਤੇ ਆਪ ਆਪਣਾ ਹੱਥ ਗੇਟ ਨਾਲ ਸਕੈਨ ਕਰਨ ਲੱਗਿਆ ਤਾਂ ਤੇ ਸਕੈਨ ਨੇ ਤੁਰੰਤ ਗਲਤ ਪਾਸਵਰਡ ਲਿਖ ਦਿੱਤਾ। ਉਹ ਵਾਪਸ ਉੱਪਰ ਆ ਗਏ। ਕੰਵਰ ਨੇ ਆਪਣੇ ਪਿਤਾ ਜੀ ਨੂੰ ਪੁੱਛਿਆ ਕਿ ਤੁਸੀਂ ਵੀ ਹਲੇ ਜਾਗ ਹੀ ਰਹੇ ਸੀ, ਨਾਲੇ ਗੇਟ ਖੁੱਲ੍ਹਿਆ ਕਿਉਂ ਨਹੀਂ? ਤਾਂ ਰਾਣਾ ਪ੍ਰਤਾਪ ਨੇ ਦੱਸਿਆ ਕਿ ਉਹ ਪਾਣੀ ਪੀਣ ਉੱਠਿਆ ਸੀ ਤੇ ਸੋਚਿਆ ਬਾਹਰ ਗੇੜਾ ਲਗਾ ਆਵਾਂ। ਬਾਹਰ ਆ ਕੇ ਉਸਨੇ ਦੁਰਗਾ ਨੂੰ ਦੇਖਿਆ ਤਾਂ ਉਹ ਵੀ ਉਸਦਾ ਪਿੱਛਾ ਕਰਦਾ ਇੱਥੇ ਪਹੁੰਚਿਆ। ਹੁਣ ਉਸ ਨੂੰ ਲੱਗਦਾ ਕਿ ਦੁਰਗਾ ਨੇ ਸਿਰਫ ਆਪਣਾ ਹੱਥ ਹੀ ਸਕੈਨ ਤੇ ਰੱਖ ਲਿਆ ਹੈ, ਜਦ ਕਿ ਉਸਦਾ ਹੱਥ ਕੈਂਸਲ ਕਰਵਾ ਦਿੱਤਾ ਹੋਵੇਗਾ। ਤਾਂ ਕੰਵਰ ਨੇ ਕਿਹਾ, ਇਹ ਸਭ ਤੁਹਾਡਾ ਬਣਾਇਆ ਹੋਇਆ, ਕੋਈ ਹੋਰ ਰਸਤਾ ਵੀ ਤਾਂ ਹੋਊ ਅੰਦਰ ਜਾਣ ਲਈ, ਯਾਦ ਕਰੋ ਤਾਂ। ਰਾਣਾ ਪ੍ਰਤਾਪ ਨੇ ਕਿਹਾ ਕਿ ਹੋਰ ਰਸਤਾ ਤਾਂ ਬਾਹਰ ਵਾਲਾ ਰਸਤਾ ਹੀ ਹੈ, ਸਾਨੂੰ ਉਸ ਪਾਸੇ ਕਿਸੇ ਨੂੰ ਲਗਾਉਣਾ ਪਊ ਨਜ਼ਰ ਰੱਖਣ ਲਈ। ਫਿਲਹਾਲ ਤਾਂ ਸਾਨੂੰ ਸੌ ਜਾਣਾ ਚਾਹੀਦਾ, ਕੱਲ੍ਹ ਦੇਖਾਂਗੇ ਕਿਸੇ ਦੀ ਡਿਊਟੀ ਲਾ ਕੇ। ਹੁਣ ਦੁਰਗਾ ਦਾ ਕੀ ਪਤਾ ਕਦੋਂ ਵਾਪਸ ਆਊ। ਸਵੇਰੇ ਜਦ ਕੰਵਰ ਉੱਠਿਆ ਤਾਂ ਦੇਖਿਆ ਕਿ ਦੁਰਗਾ ਆਰਾਮ ਨਾਲ ਇੱਕ ਪਾਸੇ ਸੁੱਤੀ ਪਈ ਸੀ। ਕਦੋਂ ਆਈ ਇਹ ਕੋਈ ਖਬਰ ਨਹੀਂ ਸੀ। ਉਧਰੋਂ ਰਾਣਾ ਪ੍ਰਤਾਪ ਆਪਣੀ ਹਵੇਲੀ ਦੇ ਗਾਰਡਨ ਵਿੱਚ ਸਵੇਰ ਦੀ ਸੈਰ ਉਪਰੰਤ ਆਪਣੇ ਆਦਮੀ ਨੂੰ ਨਾਲ ਲੈ ਗਿਆ ਤੇ ਉਸ ਨਾਲ ਉਸਨੇ ਰਾਤ ਵਾਲੀ ਘਟਨਾ ਵੀ ਸਾਂਝੀ ਕੀਤੀ ਤੇ ਅੱਗੇ ਦੀ ਸੂਚਨਾ ਦੇਣ ਦੀ ਜ਼ਿੰਮੇਵਾਰੀ ਉਸ ਨੂੰ ਦੇ ਦਿੱਤੀ। ਉਹ ਆਦਮੀ ਹੁਣ ਦੁਰਗਾ ਤੇ ਨਜ਼ਰ ਰੱਖਦਾ, ਨਾਲ-ਨਾਲ ਜਾਦੂ ਨਗਰੀ ਦੇ ਬਾਹਰਲੇ ਗੇਟ ਦੀ ਨਿਗਰਾਨੀ ਕਰਦਾ। ਇੱਕ ਦੋ ਦਿਨ ਉਸਨੇ ਪੂਰੀ ਗੌਰ ਕੀਤੀ ਤੇ ਜ਼ਰੂਰੀ ਸੂਚਨਾ ਰਾਣਾ ਪ੍ਰਤਾਪ ਨੂੰ ਦਿੰਦਾ ਰਿਹਾ।
ਕੰਵਰ ਨੇ ਵੀ ਰੋਜ਼ ਦੁਰਗਾ ਦੇ ਉੱਠਣ ਦੇ ਵਕਤ ਜਾਗਣਾ ਸ਼ੁਰੂ ਕੀਤਾ ਤਾਂ ਪਤਾ ਲੱਗਿਆ ਕਿ ਉਹ ਉਸ ਦਾ ਰੋਜ਼ ਦਾ ਕੰਮ ਹੀ ਹੈ। ਇੱਕ ਦਿਨ ਉਹ ਉਸ ਦੇ ਵਾਪਸ ਆਉਣ ਦੀ ਇੰਤਜ਼ਾਰ ਕਰਨ ਲੱਗਿਆ। ਸਵੇਰੇ ਦੇ 5 ਵਜੇ ਦੁਰਗਾ ਵਾਪਸ ਆਈ ਤਾਂ ਦਰਵਾਜ਼ਾ ਖੋਲ੍ਹ ਉਸਨੇ ਦੇਖਿਆ ਕਿ ਕੰਵਰ ਜਾਗਦਾ ਬੈਠਾ ਸੀ। ਕੰਵਰ ਨੇ ਉਸ ਨੂੰ ਵਾਪਸ ਆਉਂਦਿਆਂ ਦੇਖ ਜਾਣ ਬੁੱਝ ਕੇ ਕਿਹਾ ਕਿ ਉਹ ਕਿੱਥੇ ਚਲੀ ਗਈ ਸੀ ਇੰਨੀ ਸੁਬਾਹ। ਦੁਰਗਾ ਨੇ ਵੀ ਨਾਲ ਦੀ ਨਾਲ ਉਸ ਨੂੰ ਬਹਾਨਾ ਲਾ ਦਿੱਤਾ ਕਿ ਉਸ ਨੂੰ ਆਪਣੀ ਤਬੀਅਤ ਠੀਕ ਨਹੀਂ ਲੱਗ ਰਹੀ ਸੀ ਤਾਂ ਉੱਪਰ ਛੱਤ ਤੇ ਖੁੱਲ੍ਹੀ ਹਵਾ ਵਿੱਚ ਜਾ ਕੇ ਬੈਠ ਗਈ ਸੀ, ਹੋਰ ਕੁਝ ਨਹੀਂ। ਕੰਵਰ ਆਪਣੇ ਮਨ ਵਿੱਚ ਮੁਸਕਰਾ ਕੇ ਦੁਬਾਰਾ ਪੈ ਗਿਆ।
ਤੁਹਾਨੂੰ ਕਹਾਣੀ ਕਿਵੇਂ ਲੱਗੀ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ subscribe ਕਰ ਲੈਣਾ। ਸਤਿ ਸ਼੍ਰੀ ਅਕਾਲ ਜੀ।